ہاں جی، ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕਿੱਦਾਂ ਸਾਰੇ ਠੀਕ ਹੋ? ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ ਆਪਣੇ ਹੀ ਚੈਨਲ Hamza Rind 512 ਉੱਤੇ। ਅੱਜ ਆਪਾਂ ਗੱਲ ਕਰਾਂਗੇ ਸਰਕਲ ਸਟਾਈਲ ਦੇ ਇੰਟਰਨੈਸ਼ਨਲ ਪਲੇਅਰ ਦੀਪ ਦਬੁਰਜੀ ਦੇ ਬਾਰੇ। ਇਹਨਾਂ ਨੂੰ ਗਰਾਊਂਡ ਦੇ ਵਿੱਚ ਐਕਸ਼ਨਾਂ ਵਾਲੀ ਮਸ਼ੀਨ ਤੇ ਐਕਸ਼ਨ ਬੁਆਏ ਦੇ ਨਾਂ ਨਾਲ ਜਾਣਿਆ ਜਾਂਦਾ ਹੈ। ਮਾਝੇ ਦਾ ਇਹ ਝੋਟਾ ਰੇਡਰ ਅੱਜ ਲੋਕਾਂ ਦੇ ਦਿਲਾਂ ਉੱਤੇ ਰਾਜ ਕਰ ਰਿਹਾ ਹੈ। ਕਬੱਡੀ ਰਾਹੀਂ ਦੀਪ ਦਬੁਰਜੀ ਨੇ ਹੁਣ ਤੱਕ ਕੀ ਕੁਝ ਜਿੱਤਿਆ, ਇਹਨਾਂ ਦੀ ਖੁਰਾਕ ਤੇ ਮਿਹਨਤ ਕੀ ਹੈ, ਇਹਨਾਂ ਦੇ ਪਰਿਵਾਰ ਦੇ ਵਿੱਚ ਕੌਣ ਕੌਣ ਨੇ, ਇਹਨਾਂ ਦਾ ਵਿਆਹ ਹੋਇਆ ਹੈ ਕਿ ਨਹੀਂ ਹੋਇਆ, ਇਹਨਾਂ ਦਾ ਉਸਤਾਦ ਕੌਣ ਹੈ ਤੇ ਇਹਨਾਂ ਨੇ ਕਬੱਡੀ ਜਿਹੜੀ ਹੈ ਉਹ ਕਿਵੇਂ ਪਹਿਲੀ ਵਾਰੀ ਖੇਡਣੀ ਸ਼ੁਰੂ ਕੀਤੀ, ਤੇ ਇਸ ਗੱਲਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲ ਜਾਣਗੀਆਂ। ਵੀਡੀਓ ਸ਼ੁਰੂ ਹੋਣ ਤੋਂ ਪਹਿਲੇ ਆਪਣੇ ਹੀ ਚੈਨਲ Hamza Rind 512 ਨੂੰ ਸਬਸਕ੍ਰਾਈਬ ਕਰ ਦਿਓ ਤਾਕਿ ਅਗਲੀ ਮਜ਼ੀਦ ਵੀਡੀਓ ਤੁਹਾਡੇ ਤੱਕ ਪਹੁੰਚ ਜਾਵੇ ਸਭ ਤੋਂ ਪਹਿਲਾਂ ਤੇ ਸਭ ਤੋਂ ਤੇਜ਼। ਆਓ ਤੇ ਹੁਣ ਕਰਦੇ ਹਾਂ ਵੀਡੀਓ ਸ਼ੁਰੂ। ਦੀਪ ਦੀ ਡੇਟ ਆਫ ਬਰਥ 9 ਮਾਰਚ 1998 ਦੀ ਹੈ। 2025 ਦੇ ਹਿਸਾਬ ਨਾਲ ਇਹਨਾਂ ਦੀ 28 ਸਾਲ ਉਮਰ ਹੋ ਚੁੱਕੀ ਹੈ ਤੇ ਇਹਨਾਂ ਦਾ ਵਿਆਹ ਵੀ ਹੋ ਚੁੱਕਿਆ ਹੈ। ਵਿਆਹ ਤੋਂ ਬਾਅਦ ਇਹਨਾਂ ਦੇ ਘਰ ਇੱਕ ਬੇਟੀ ਨੇ ਜਿਹੜਾ ਉਹ ਜਨਮ ਲਿਆ। ਇਹਨਾਂ ਦਾ ਜਨਮ ਜ਼ਿਲ੍ਹਾ ਅੰਮ੍ਰਿਤਸਰ ਸਾਹਿਬ ਦੇ ਪਿੰਡ ਦਬੁਰਜੀ ਵਿੱਚ ਹੋਇਆ। ਇਹਨਾਂ ਦਾ ਪਿੰਡ ਦਰਬਾਰ ਸਾਹਿਬ ਤੋਂ 8 ਕਿਲੋਮੀਟਰ ਦੂਰੀ ਤੋਂ ਹੈ, ਜੋ ਹੁਣ ਇਹਨਾਂ ਦਾ ਪਿੰਡ ਵੀ ਸ਼ਹਿਰ ਵਾਂਗ ਹੋ ਚੁੱਕਿਆ ਹੈ। ਇਹਨਾਂ ਦੇ ਪਿੰਡ ਵਿੱਚ ਗੋਲਡਨ ਗੇਟ ਤਾਂ ਇਹਨਾਂ ਦੇ ਪਿੰਡ ਦੇ ਵਿੱਚ ਹੀ ਆ ਚੁੱਕਿਆ ਹੈ। ਇਹਨਾਂ ਦੀ ਫੈਮਿਲੀ ਵਿੱਚ ਇਹਨਾਂ ਦੀ ਪਤਨੀ ਤੋਂ ਇਲਾਵਾ ਮਾਤਾ ਪਿਤਾ ਤੇ ਇੱਕ ਭਰਾ ਹੈ, ਤੇ ਜਿਹੜਾ ਭਰਾ ਹੈ ਉਹ ਬਾਹਰਲੇ ਦੇਸ਼ ਵਿੱਚ ਆਪਣੀ ਪਤਨੀ ਦੇ ਨਾਲ ਰਹਿੰਦਾ ਹੈ। ਇਹਨਾਂ ਦੇ ਪਿਤਾ ਜੀ ਦਾ ਨਾਮ ਸਰਦਾਰ ਲਖਵਿੰਦਰ ਸਿੰਘ ਹੈ ਤੇ ਮਾਤਾ ਦਾ ਨਾਮ ਸੁਖਵੀਰ ਕੌਰ ਹੈ ਤੇ ਇਹਨਾਂ ਦੇ ਵੱਡੇ ਭਰਾ ਦਾ ਨਾਮ ਜੋਬਨ ਸਿੰਘ ਹੈ। ਇਹਨਾਂ ਦਾ ਪਰਿਵਾਰ ਖੇਤੀ ਬਾੜੀ ਕਰਨ ਵਾਲਾ ਘਰ ਹੈ। ਜੋ ਇਹਨਾਂ ਦੀ ਜ਼ਮੀਨ ਹੈ ਉਹ ਇਹਨਾਂ ਨੇ ਠੇਕੇ ਤੇ ਦਿੱਤੀ ਹੋਈ ਹੈ ਤੇ ਇਹਨਾਂ ਦੇ ਵੱਡੇ ਭਰਾ ਨੇ ਕਿਹਾ ਹੋਇਆ ਹੈ ਕਿ ਦੀਪ, ਤੂੰ ਸਿਰਫ ਕਬੱਡੀ ਹੀ ਖੇਡਣੀ ਹੈ, ਹੋਰ ਕੁਛ ਨਹੀਂ ਕਰਨਾ। ਬਾਕੀ ਇਹਨਾਂ ਦੇ ਮਾਮਾ ਜੀ ਵੀ ਇਹਨਾਂ ਨੂੰ ਕਬੱਡੀ ਦੇ ਵਿੱਚ ਜਿਹੜੀ ਆ ਪੂਰੀ ਜਿਹੜੀ ਸਪੋਰਟ ਵਗੈਰਾ ਕਰਦੇ ਹੀ ਰਹਿੰਦੇ ਨੇ। ਅਗਰ ਆਪਾਂ ਇਹਨਾਂ ਦੇ ਕੱਦ ਦੀ ਗੱਲ ਕਰੀਏ ਤੇ 6 ਫੁੱਟ 2 ਇੰਚ ਇਹਨਾਂ ਦਾ ਕੱਦ ਹੈ। ਅਗਰ ਆਪਾਂ ਇਹਨਾਂ ਦੇ ਵਜ਼ਨ ਦੀ ਗੱਲ ਕਰੀਏ ਤੇ 100 ਕਿਲੋ ਦੇ ਆਸ-ਪਾਸ ਇਹਨਾਂ ਦਾ ਵਜ਼ਨ ਹੈ। ਅਗਰ ਆਪਾਂ ਇਹਨਾਂ ਦੇ ਪਸੰਦੀਦਾ ਰੇਡਰ ਦੀ ਗੱਲ ਕਰੀਏ ਤੇ ਸੁਖਮਨ ਚੋਲਾ ਇਹਨਾਂ ਦਾ ਪਸੰਦੀਦਾ ਰੇਡਰ ਹੈ। ਜਾਫੀਆਂ ਵਿੱਚੋਂ ਇਹਨਾਂ ਨੂੰ ਯਾਦਾ ਸੁਰਖਪੁਰੀਆ ਦੀ ਖੇਡ ਪਸੰਦ ਹੈ। ਇਹਨਾਂ ਦਾ ਕਹਿਣਾ ਹੈ ਕਿ ਮੈਂ ਮਿਹਨਤ ਨਹੀਂ ਲਾਉਂਦਾ, ਮੈਂ ਸਿਰਫ 3-4 ਘੰਟੇ ਜਿਹੜਾ ਹੈ ਉਹ ਕਬੱਡੀ ਹੀ ਖੇਡੀ ਰੱਖਦਾ ਵਾਂ। ਇਹਨਾਂ ਨੇ ਆਪਣੇ ਨੇੜੇ ਪਿੰਡ ਵਿੱਚ ਕਬੱਡੀ ਖੇਡਣੀ ਸ਼ੁਰੂ ਕੀਤੀ। ਅਗਰ ਆਪਾਂ ਇਹਨਾਂ ਦੀ ਖੁਰਾਕ ਦੀ ਗੱਲ ਕਰੀਏ ਤੇ ਇਹ ਬਸ ਘਰ ਦੀ ਦੇਸੀ ਖੁਰਾਕ ਹੀ ਖਾਂਦੇ ਨੇ। ਜਦੋਂ ਇਹ ਮੈਚ ਤੇ ਜਾਂਦੇ ਨੇ ਤੇ ਆਪਣੀ ਡਾਈਟ ਦਾ ਨਹੀਂ ਖਿਆਲ ਰੱਖਦੇ ਤੇ ਉੱਥੇ ਹੀ ਇਹ ਬਰਗਰ, ਕੁਲਚੇ ਵਗੈਰਾ ਖਾਂਦੇ ਨੇ। ਇਸ ਕਰਕੇ ਜਿਹੜੇ ਨਾਲ ਦੇ ਪਲੇਅਰ ਹੁੰਦੇ ਨੇ ਉਹ ਹੈਰਾਨ ਹੋ ਜਾਂਦੇ ਨੇ ਤੇ ਇਹ ਖਾਣ ਦੀ ਵਜ੍ਹਾ ਤੋਂ ਇਹਨਾਂ ਨੂੰ ਬਹੁਤ ਦਿੱਕਤਾਂ ਦਾ ਸਾਹਮਣਾ ਵੀ ਕਰਨਾ ਪੈਂਦਾ ਹੈ, ਜਿਵੇਂ ਕਿ ਪੇਟ ਦੇ ਵਿੱਚ ਤੇਜ਼ਾਬੀਅਤ ਹੋ ਜਾਣਾ ਵਗੈਰਾ ਵਗੈਰਾ। ਇਹਨਾਂ ਦਾ ਕਹਿਣਾ ਹੈ ਕਿ ਨਵੇਂ ਮੁੰਡਿਆਂ ਨੂੰ ਸੁਨੇਹਾ ਹੈ ਕਿ ਆਪਣੀ ਖੁਰਾਕ ਦਾ ਖਿਆਲ ਰੱਖਣ ਤੇ ਡਾਈਟ ਅੱਛੀ ਕਰਨ। ਮਿਹਨਤ ਕਰਨ ਨਾਲ ਇਹਨਾਂ ਦੇ ਵਿੱਚ ਪਾਵਰ ਆਂਦੀ ਹੈ ਤੇ ਖੇਡਣ ਨਾਲ ਇਹਨਾਂ ਦੇ ਵਿੱਚ ਕੌਡੀ ਦੀ ਟੈਕਨੀਕ ਆਂਦੀ ਹੈ। ਹੁਣ ਅਗਰ ਆਪਾਂ ਇਹਨਾਂ ਦੇ ਕਬੱਡੀ ਕੈਰੀਅਰ ਦੀ ਸਫ਼ਰ ਦੀ ਗੱਲ ਕਰੀਏ, ਉਹਨਾਂ ਨੇ ਸਾਲ 2010 ਦੇ ਵਿੱਚ ਵਰਲਡ ਕੱਪ ਵਿੱਚ ਮੰਗੀ ਤੇ ਗੁਲਜ਼ਾਰੀ ਵਰਗੇ ਪਲੇਅਰਾਂ ਨੂੰ ਖੇਡਦਾ ਵੇਖਿਆ ਤੇ ਫਿਰ ਉਹਨਾਂ ਨੇ ਸਕੂਲ ਦੇ ਵਿੱਚ ਵੀ ਕਬੱਡੀ ਖੇਡਣੀ ਜਿਹੜੀ ਹੈ اوہ شروع کر دتی تے کھیڈدے رہے۔ فیر اوہناں دا اک دوست سی نبجوت، جو ایہناں نوں فتح پورے دے وچ لے گیا کبڈی کھیڈن واسطے۔ اوتھے نال دیاں منڈیاں نال کبڈی کھیڈیا کردے سن۔ جدوں ایہناں نوں سکولوں چھٹی ہونی تے سکول توں بعد ایہناں نے سدھا گراؤنڈے آ جانا۔ اوتھے ایہناں نے صرف مہینہ ڈیڑھ ہی کبڈی کھیڈی۔ فیر ایہناں نے اپنے استاد ہریم رام کولوں رام پورے کبڈی کھیڈن جان لگ پئے۔ ایہناں دے استاد نے فیر ایہناں نوں بہت محنت کرائی تے فیر ایہہ پہلے جاپھی ہویا کردے سن، پر ایہناں دے استاد نے کہیا کہ دیپ، تیرے ہتھ پیر جیہڑے نیں اوہ وڈے نیں، تیرا قد وڈا ہے، توں کوڈیاں پائیاں کر۔ فیر ایہناں نے کبڈی جیہڑی پانی شروع کر دتی تے کئی واری استاد ایہناں نوں میچاں اتے لے جاندے سی، کدی ایہہ کبڈیاں پا لیندے سی تے کدی ایویں ہی سکا جیہڑا اوہ واپس مڑ آندے سی۔ اپنے نال دی ٹیم ممبراں نوں جیہڑا اوہ پانی شانی جیہڑا اوہ پیوا کے تے واپس آ جاندے سی۔ اک واری یوبی، اک واری ایہدے استاد نوں تے ایہنوں نال لے گیا منڈے، تے ایہدے استاد نے وی ایہنوں کہیا کہ توں وی آ جا نال ساڈے میچ کھیڈن واسطے۔ اوتھے ایہناں نے تن میچ کھیڈے تے جدوں میچ ختم ہو گیا تے نال دیاں پلیئراں نے اک دوجے دے وچ جیہڑے پیسے ونڈنے شروع کر دتے دیپ نوں چھڈ کے۔ تے فیر ایہناں دے استاد نے کہیا کہ دیپ دے پیسے کتھے نیں، ایہہ وی تے ساڈے نال ہی کھیڈدا رہیا۔ تے اس منڈے نے کہیا کہ ایہنوں توں لے کے آیا تے توں ہی پیسے دینے نیں۔ اوتھے دیپ دا بڑا دل جیہڑا اظہاری ہوئی تے فیر نال دے منڈے نے تے استاد نے دل رکھن کارن ایہناں نوں جیہڑے اوہ پیسے دے دتے۔ اس طرح دیاں گھٹنا دیپ نال جیہڑیاں اوہ بہت زیادہ آئیاں۔ سال 2014 دے وچ ایہناں نے کبڈی کھیڈنی شروع کیتی تے اپنی محنت جیہڑی اوہ جاری رکھی۔ سال 2017 دے وچ ایہناں نے اوپن میچ کھیڈنے شروع کر دتے۔ ایہناں نے پنڈ رام پورے دے وچوں اوپن کھیڈنا شروع کر دتا۔ سال 2018 دے وچ پنڈ رانے پور دے وچ ایہناں نے 17 کبڈیاں پائیاں، 15 نمبر لے کے ایہہ بیسٹ رہے تے خوشی دگاں دے ورودھ ایہناں نے کبڈیاں پائیاں، اوتھے ایکشن وی مارے۔ اس میچ توں بعد 15 دناں بعد ایہناں نوں سٹ لگ گئی تے فیر ایہہ 7-8 مہینے جیہڑے اوہ ریسٹ تے رہے۔ اس توں بعد ایہناں نے سکھمن چوہلا جی دے گروپ نال رل کے کبڈی کھیڈی تے اوتھے ایہناں نے سال پورا شو میچ جیہڑے اوہ کھیڈے۔ اک وار میچ دے اتے جیہڑا باجو پہلوان بانکے والے نے ایہناں نوں تھپڑ ماریا میچ دے اتے، تے اس توں میچ مکن توں بعد سکھمن چوہلا جی نے ایہناں نوں میچ توں بعد کہیا کہ کوئی اک مارے تے اوہنوں دو مارنے نیں، اگوں ڈرنا نہیں ہے، کوڈی تکڑے ہو کے جیہڑی آ اوہ کھیڈنی ہے۔ اس توں بعد دیپ ماجھا خالصہ بدوالا دی ٹیم دی رو کھیڈے۔ اس توں بعد ایہناں نے انو بڈھے دے کہن تے کالا کلتھ مل دی رو کبڈی کھیڈی۔ اس توں بعد ایہناں نے مالوا کلب سرمالا دی رو 25-30 میچ جیہڑے اوہ کھیڈے۔ فیر دیپ رڑکے دی ਟੀਮ دی رو کھیڈیا۔ پنڈ باہر میچ اتے جیہڑا وی ایہنوں پہلے سد لیندا ہے، ایہہ اوہناں دے ہی پہلا جیہڑا میچ ایہہ کھیڈدے نیں۔ اج کل ایہہ گرداس لائن کبڈی دی رو کھیڈدے نیں تے ایہناں نوں پہلی واری سال 2019 دے وچ دبئی کھیڈن دا موقع ملیا۔ فیر ایہناں نے نیوزی لینڈ چ کھیڈن دا ایہناں نوں موقع ملیا۔ فیر ایہناں نے جیہڑا فیر دبئی کھیڈیا، فیر ایہناں نے پاکستان دے وچ ورلڈ کپ کھیڈیا، فیر ایہناں نے آسٹریلیا، کینیڈا، امریکہ تے ہور دیشاں وچ وی کبڈی کھیڈی۔ اگر آپاں ایہناں دے جتے سنماناں دی گل کریے تے موٹر سائیکل، ٹریکٹر، کمبائناں تے گڈیاں، بلٹ، ٹرافیاں، میڈل۔
ਟਰੋਫੀਆਂ ਤੇ ਹੋਰ ਕਈ ਨਗਦ ਇਨਾਮ ਵੀ ਜੇਹੜੇ ਨੇ ਉਹ ਇਹ ਜਿੱਤ ਚੁੱਕੇ ਨੇ। ਇਹਨਾਂ ਨੂੰ ਸਭ ਤੋਂ ਪਹਿਲੇ ਸਨਮਾਨ ਵਿੱਚ ਮੋਟਰਸਾਈਕਲ ਮਿਲਿਆ ਸੀ, ਉਸ ਤੋਂ ਬਾਅਦ ਇਹਨਾਂ ਨੂੰ ਸਕਾਰਪੀਓ ਗੱਡੀ ਜੇਹੜੀ ਸਨਮਾਨ ਵਿੱਚ ਜੇਹੜੀ ਦਿੱਤੀ ਗਈ ਸੀ। ਜਦੋਂ ਹੀ ਇਹ ਬੈਸਟ ਆਂਦੇ ਸੀ, ਇਹਨਾਂ ਨੇ ਆਪਣੇ ਬਾਪੂ ਨੂੰ ਆ ਕੇ ਦੱਸਣਾ ਕਿ ਬਾਪੂ, ਅੱਜ ਮੈਂ ਬੈਸਟ ਆਇਆ ਵਾਂ, ਤੇ ਇਹਨਾਂ ਦੇ ਬਾਪੂ ਕਹਿੰਦੇ ਸੀ, ਤੂੰ ਕਿਵੇਂ ਬੈਸਟ ਜੇਹੜਾ ਆ ਗਿਆ ਹੈ? ਇਸ ਕਰਕੇ ਉਹ ਕਹਿੰਦੇ ਸੀ ਕਿ ਇਹਨਾਂ ਦੀ ਕਦੇ ਵੀ ਭੁੱਖ ਨਾ ਮਰੇ ਇਨਾਮ ਜਿੱਤਣ ਦੀ ਤੇ ਇਹ ਕਦੇ ਵੀ ਵਿਗੜ ਨਾ ਜਾਵੇ। ਇਸੇ ਕਰਕੇ ਇਹਨਾਂ ਦਾ ਅੱਜ ਦੇਸ਼ਾਂ ਵਿਦੇਸ਼ਾਂ ਵਿੱਚ ਨਾਂ ਚਮਕਦਾ ਪਿਆ ਹੈ। ਇੱਕ ਵਾਰੀ ਕਿਸੇ ਪ੍ਰਮੋਟਰ ਨੇ ਦੀਪ ਦਬੁਰਜੀ ਨੂੰ ਅਮਰੀਕਾ ਖਿਡਾਣ ਵਾਸਤੇ ਪਹਿਲ ਦੇ ਆਧਾਰ ਉੱਤੇ ਖਿਡਾਣ ਦੀ ਕੋਸ਼ਿਸ਼ ਕੀਤੀ ਤੇ ਇਹਨਾਂ ਨੂੰ ਉੱਥੇ ਜੇਹੜਾ ਪਹਿਲੇ ਹੀ ਸੱਟ ਲੱਗ ਗਈ ਤੇ ਇਹਨਾਂ ਨੇ ਫੋਨ ਕੀਤੀ ਤੇ ਪਹਿਲੇ ਤੇ ਉਹਨੇ ਫੋਨ ਹੀ ਨਾ ਚੁੱਕਿਆ। ਫੇਰ ਉਹਨੇ ਫੋਨ ਚੱਕਿਆ ਤੇ ਉਹਨੇ ਕਿਹਾ, ਪਹਿਲੇ ਸੈੱਟ ਤਾਂ ਹੋ ਜਾ, ਫੇਰ ਤੇਰੇ ਨਾਲ ਗੱਲ ਕਰਾਂਗੇ। ਇਹਨਾਂ ਦਾ ਕਹਿਣਾ ਹੈ ਕਿ ਜਿਸ ਟਾਈਮ ਪਲੇਅਰ ਦੀ ਗੁੱਡੀ ਚੜ੍ਹੀ ਹੁੰਦੀ ਹੈ, ਉਸ ਟਾਈਮ ਹੀ ਜੇਹੜੇ ਪ੍ਰਮੋਟਰ ਵਗੈਰਾ ਇਹ ਪਲੇਅਰ ਨੂੰ ਪੁੱਛਦੇ ਨੇ। ਜਿਸ ਟਾਈਮ ਬੰਦੇ ਨੂੰ ਸੱਟ ਲੱਗ ਜਾਵੇ ਤੇ ਕੋਈ ਵੀ ਜੇਹੜਾ ਉਹ ਨਹੀਂ ਪੁੱਛਦਾ ਹੁੰਦਾ। ਸੋ ਏਦਾਂ ਇਹ ਇਹੋ ਜਿਹੇ ਹਾਲਾਤਾਂ ਮਾੜਿਆਂ ਚੰਗਿਆਂ ਦੇ ਵਿੱਚੋਂ ਗੁਜ਼ਰ ਚੁੱਕੇ ਨੇ। ਤੁਹਾਨੂੰ ਦੀਪ ਦਬੁਰਜੀ ਤੇ ਅੰਬੇ ਸੁਰ ਸਿੰਘ ਦੇ ਵਿੱਚੋਂ ਕਿਹੜਾ ਰੇਡਰ ਪਸੰਦ ਆਇਆ, ਕਮੈਂਟ ਕਰਕੇ ਜ਼ਰੂਰ ਦੱਸਣਾ। ਤੇ ਅਗਰ ਤੁਹਾਨੂੰ ਸਾਡੀ ਵੀਡੀਓ ਅੱਛੀ ਲੱਗੇ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ, ਤਾਕਿ ਅਸੀਂ ਏਦਾਂ ਦੀਆਂ ਵੀਡੀਓ ਤੁਹਾਡੇ ਲਈ ਲੈ ਕੇ ਆਂਦੇ ਹੀ ਰਹੀਏ। ਤੇ ਉਦੋਂ ਤੱਕ ਦੋਸਤੋ, ਰੱਬ ਰਾਖਾ।